ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪੈਂਡ ਆਦੋਂਪਰਾ ਤਹਿਸੀਲ ਪੈਂਦੀ ਆ ਰਾਮਪਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਦੋ ਗਾਇਆਂ ਤੁਹਾਨੂੰ ਆਪਾਂ ਦਿਖਾਵਾਂਗੇ ਇੱਕ ਤਾਂ ਤੋਕੜ ਗੱਭਣ ਆ ਗਈ ਚੈੱਕ ਪਾਸ ਆ ਗਈ ਤੇ ਇੱਕ ਤਾਜੀ ਸੂਨ ਵਾਲੀ ਆ ਗਈ ਕੁਸ਼ਕ ਦਿਨ ਰਹਿੰਦੇ ਆ ਇਹਦੇ 6 ਤੋਂ 7 ਦਿਨ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੇ ਇਧਰ ਪਹਿਲੇ ਨੰਬਰ ਤੇ ਖੜੀ ਆ ਇਹ ਤੋਕੜ ਗੱਭਣ ਆ ਗਈ ਇਹ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ ਦੋਵਾਂ ਦੀ ਤੇ ਤੋੜ ਕੇ ਵੀ ਦਿਖਾਵਾਂਗੇ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤੁਸੀਂ ਆਪਦੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਜੱਲੀ ਜਾਂਦਾ ਤੇ ਕਾਲ ਕਰਕੇ ਪੂਰੀ ਫੁੱਲ ਤਸੱਲੀ ਕਰਕੇ ਇੱਥੇ ਪਹੁੰਚ ਕੇ ਤੁਸੀਂ ਤੇ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਤੇ ਅੱਜ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਣੀ ਆ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਗਾਂ ਮਰੱਖੀਆਂ ਹੋਆਂ ਬਾਈ ਜੀਆਂ ਦੁੱਧ ਦਾ ਗਾਂ ਮਾਂਗਾ ਜਿ ਦੇਖ ਸਕਦੇ ਹੋ ਤੇ ਇਹਨਾਂ ਦੇ ਵਿੱਚੋਂ ਹੀ ਦੋ ਗਾਇਆਂ ਬਕਾਊ ਕਰਨਾ ਤੇ ਆ ਜੋ ਡਿਟੇਲ ਲੈ ਕੇ ਦਿੰਨੇ ਆਪਾਂ ਸਾਰੀ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਤੇ ਬਾਈ ਆਪਣਾ ਨਾਮ ਦੱਸ ਦਿਓ ਆਪਣਾ ਨਾਮ ਕੁਲਵਿੰਦਰ ਸਿੰਘ ਹੈ ਜੀ ਪਿੰਡ ਆਦਮਪੁਰਾ ਜੀ ਜਿਹੜਾ ਬਠਿੰਡਾ ਜੀ ਸਾਈਦੂ ਕੇ ਆਪਣਾ ਨੇਰੇ ਰਹ ਜਾਂਦਾ ਇੱਧਰ ਇੱਧਰ ਸਲਾਤਪੁਰਾ ਰਹੇ ਜਾਂਦਾ ਜੀ ਫਲਕੜਾ ਦੀਨਾ ਕੰਗੜਾ ਹਾਂ ਪਧਾਉੜ ਜੀ ਹਾਂ ਪਧਾਉੜੇ ਆਸ-ਪਾਸੇ ਦੇ ਪਿੰਡ ਰਹੇ ਜਾਂਦੇ ਨੇ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਟੋਕੜ ਗੱਭਣਾ ਆਪਾਂ ਵੈੜ ਦਿਖਾਉਣੀ ਆਗੀ ਕਿਹੜਾ ਸੂਆ ਹੈ ਇਹ ਤੀਜੇ ਸੂਏ ਵਾਸਤੇ ਗੱਭਣਾ ਪਈਏ ਦੂਜਾ ਸੂਆ ਸੂਈ ਵੀ ਆਗੀ ਹਾਂਜੀ ਦੂਜਾ ਸੂਆ ਸੂਈ ਵੀ ਤੇ ਤੀਜੇ ਸੂਏ ਵਾਸਤੇ ਕਿੰਨੇ ਟਾਈਮ ਦੀ ਗੱਭਣਾ ਹੈ ਇਹ ਜੀ ਹੈਗੇ ਢਾਈ ਮਹੀਨਾ ਦੀ ਗੱਭਣਾ ਤੀਜਾ ਵੀ ਨਾ ਲੱਗਿਆ ਬਾਈ ਠੀਕ ਆ ਢਾਈ ਮਹੀਨਾ ਦੀ ਚੈੱਕ ਪਾਸ ਹਾਂਜੀ ਹਾਂਜੀ ਵੀ ਚੈੱਕ ਪਾਸ ਚੈੱਕ ਕਰਾਈ ਵੀ ਆ ਤੇ ਜੇ ਕਿਸੇ ਨੇ ਲਿਆਣੀ ਹੈ ਚੈੱਕ ਕਰਾ ਕੇ ਕਰਾ ਕੇ ਲੈ ਕੇ ਜਾਵੇ ਬਾਈ ਹਾਂ ਠੀਕ ਆ ਆਪਦੀ ਤਸੱਲੀ ਕਰਾ ਕੇ ਲਿਆ ਸਕਦਾ ਹਾਂਜੀ ਹਾਂਜੀ ਬਾਈ ਠੀਕ ਹੈ ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹ 5-6 ਮਹੀਨੇ ਹੋ ਗਏ 5-6 ਮਹੀਨੇ ਹੋ ਗਏ ਆਉਣਗੇ ਹਾਂਜੀ ਗਰਮੀਆਂ ਜੀ ਦੀ ਸੂਈ ਸੀ ਠੀਕ ਆ ਤੇ ਹੁਣ ਦੁੱਧ ਕਿੰਨਾ ਹੋਊ ਕੰਡੇ ਵਾਲਾ ਦੁੱਧ ਹੁਣ ਹੋਵੇਗੀ 13-14 ਲੀਟਰ ਹੋਊਗਾ ਜੀ ਹੋਊਗਾ ਤਾਂ 15 ਆਪਾਂ ਘਾਟ ਹੀ ਦੱਸਦੇ ਆ ਜੀ ਠੀਕ ਆ ਵੀ ਜਣੀ ਜਣੀ ਤੋਂ ਆਏ ਜਣੀ ਵੀ ਹੋਊਗਾ 15 ਜਣੀ ਆਪਾਂ 13-14 ਦਾ ਹੀ ਦੱਸ ਦੇਾਂਗੇ ਵੀ ਉਹਨਾਂ ਨਿਕਲੇ ਹਨਾ ਨਿਕਲੇ ਹਾਂਜੀ ਠੀਕ ਆ ਤੇ ਤਾਜੀ ਨੇ ਕਿੰਨਾ ਕਿ ਦਿੱਤਾ ਸੀ ਇਹਨੇ ਤਾਜੀ ਇਹ ਦਿੱਤਾ ਸੀਗਾ ਜੀ 22-23 ਕਿਲੋ ਦੁੱਧ ਜੀ 22-23 ਲੀਟਰ ਤਾਜੀ ਨੇ ਇਹਨੇ ਹਾਂਜੀ ਜੀ ਫਿਰ ਹੈ ਤਾਂ 25-26 ਕਿਲੋ ਵਾਲੀ ਸੀ ਠੀਕ ਆ ਅਸਾ ਗਰਮੀ 'ਚ ਇਹਨਾਂ ਘੜਦਾ ਸੀਗਾ ਠੀਕ ਹੈ ਤੇ ਬਾਈ ਜਿਹੜਾ ਇਹ ਸੀਮਨ ਲੱਗਿਆਗਾ ਕੁਝ ਪਤਾ ਉਹਦਾ ਕਿਹੜਾ ਲੱਗਿਆ ਵਾ ਇਹਦੇ ਡੈਨਮਾਰਕ ਦਾ 50053 ਲੱਗਿਆ ਵਾ ਡੈਨਮਾਰਕ ਦਾ 50053 ਬੱਲ ਦਾ ਲੱਗਿਆ ਵਾ ਚੰਗਾ ਬੱਲੋ ਵੀ ਹੈ ਨਾ ਹਾਂਜੀ ਬਹੁਤ ਵਧੀਆ ਬੱਲ ਲੱਗਿਆ ਹੈ ਠੀਕ ਹੈ ਤੇ ਆਪਾਂ ਰੇਟ ਕਿੰਨਾ ਰੱਖਦੇ ਹਾਂ ਰੇਟ ਹੈ ਤਾਂ ਬਈ ਲੈਣ ਦੇਣ ਦਾ 50000 ਰੁਪਏ ਜੀ 50000 ਮਾਨਤਾਨ ਕਰਦੇ ਠੀਕ ਆ ਮਾਨਤਾਨ ਬਾਕੀ ਮੌਕੇ ਤੇ ਹੋ ਜਾਊਗਾ ਹਾਂਜੀ ਹੋ ਜਾਊਗਾ ਠੀਕ ਆ ਤੇ ਬਾਕੀ ਕਿਵੇਂ ਆ ਚਵਾਈ ਚਬੂਈ ਦੀ ਚਵਾਈ ਚਬੂਈ ਦੀ ਪੂਰੀ ਬੜੀ ਠੰਡੀ ਠੋੜਾ ਮਾਰਕਿਟ ਦਿਖਾ ਦਿੰਦੇ ਆ ਜੀ ਠੀਕ ਆ ਠੰਡੀ ਠੋੜੀ ਪੂਰੀ ਅਗੋ ਇਹੋ ਜੀ ਗੱਲ ਦੀ ਬਾਤ ਨਹੀਂ ਠੀਕ ਹੈ ਯਾਨੀ ਕਿ ਠੰਡੀ ਪੂਰੀ ਹੈਗੀ ਹਾਂਜੀ ਹਾਂਜੀ ਲੇ ਧਾਰਾ ਮਾਰਕਿਟ ਦਿਖਾ ਦਿੰਦੇ ਆ ਨਾ ਦੋਸਤੋ ਦੇਖ ਸਕਦੇ ਹੋ ਇਦਾਂ ਹੀ ਬਾਈ ਨੇ ਧਾਰਾ ਮਾਰਨ ਲੱਗ ਗਿਆ ਕੋਈ ਚੱਕਰ ਨਹੀਂ ਹੈਗਾ ਇਹਨੂੰ ਮਤਲਬ ਉਹ ਦੀ ਪਾਸਮਾਈ ਹੁਣ ਇਹਨੇ ਪਾਸ ਪਾਉਣੀ ਹੈ ਠੀਕ ਹੈ ਤੇ ਕਿਉਂ ਇਹ ਹੋਰ ਟਾਈਮ ਤੋਂ ਪਤਾ ਹੀ ਹਲੇ ਜੀ ਕਿੰਨਾ ਟਾਈਮ ਹੋ ਗਿਆ ਆਉਂ ਤਾਂ ਚੋਈ ਵੀ ਆ ਨਾ ਹਾਂਜੀ ਹਾਂ ਚੋਈ ਵੀ ਆ ਪੂਰਾ ਦੋਸਤੋ ਤਕਰੀਬਨ ਚੋਈ ਵੀ ਆ 11:30 ਪਾਉਣੇ 12 ਦਾ ਟਾਈਮ ਆਗਾ ਉਦੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਬਾਕੀ ਥਾਣਾ ਥਾਣਾ ਦੀ ਕਿਵੇਂ ਆ ਥਾਣਾ ਥਾਣਾ ਦੇ ਪੂਰੀ ਸਾਫ ਆ ਬਾਈ ਕੋਈ ਨੌਕਸ ਨਹੀਂ ਸਾਰੇ ਪੱਖਾਂ ਤੋਂ ਤਸੱਲੀ ਆ ਹਾਂਜੀ ਪੂਰਾ ਜੀ ਪੈਟਰੋਲ ਦਾ ਡਰ ਆ ਜੀ ਵੀ ਜਿਹਨੇ ਲੈ ਆਣੀ ਆ ਤਸੱਲੀ ਕਰਕੇ ਲੈ ਜੇ ਹਨਾ ਤਸੱਲੀ ਕਰਕੇ ਤੇ ਖੋਲ ਲੈਦਾ ਗੇੜਾ ਕਢਾ ਦੇ ਦੋਸਤੋ ਡਿਟੇਲ ਤੁਹਾਨੂੰ ਆਪ ਲੈਤੀ ਹੈਗੀ 50000 ਮੁੱਲ ਦਾ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਕੀ ਥਾਂ ਲੇਵੇ ਦੀ ਸਾਫ ਆ ਗਈ ਤੇ ਕਦ ਕੜ ਵੀ ਚੰਗਾਗਾ ਬਾਕੀ ਫੇਸ ਕੁਆਲਟੀ ਵੀ ਬਹੁਤ ਸੋਹਣੀ ਤੁਸੀਂ ਦੇਖ ਸਕਦੇ ਹੋ ਸਭੀ ਵੀ ਚੰਗੀ ਆ ਕਿਸੇ ਪਾਸੇ ਕੋਈ ਲੱਸੀ ਨਹੀਂ ਦਿਸਦੀ ਬਾਕੀ ਥਾਂ ਥਣ ਵੀ ਬਹੁਤ ਵਧੀਆ ਆ ਗਈ ਫੇਲ ਵੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਤੇ ਬੈਗ ਸੈਕ ਤੋਂ ਆਰਡਰ ਦੇਖ ਸਕਦੇ ਹੋ ਚੁਵਾਈ ਇਹਦੀ ਹੋਈ ਵੀ ਹੈਗੀ ਟਾਈਮ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਹਾਂ ਤੁਨੇ ਬਹੁਤ ਵਧੀਆ ਕਿ ਮੁੱਠੀ ਦੀ ਚਵਾਈ ਵਾਲੇ ਥਾਣਾ ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ ਦੇਖ ਸਕਦੇ ਹੋ ਤੁਸੀਂ ਮੋੜ ਲਾ ਬਾਕੀ ਪੱਠ ਬੁੜੇ ਦੀ ਵੀ ਚੰਗੀ ਆ ਥੋੜਾ ਜਿਆ ਦੋਸਤੋ ਡਰਦਿਆਂ ਇਸ ਲਈ ਮੈਂ ਪਾਸੇ ਹੋ ਗਈ ਥੋੜਾ ਜਿਆ ਕਿਤੇ ਇੱਕ ਤਾਂ ਇਹ ਬਾਹਰ ਨਹੀਂ ਕੱਢੀਆਂ ਗਈਆਂ ਕਿ ਥੋੜਾ ਜਿਆ ਉਪਰੇ ਬੰਦੇ ਦਾ ਹੋ ਜਾਂਦਾ ਤੇ ਸੋਹਣੀ ਆਗੀ ਚੰਗੀ ਸਭੀ ਬਲੀ ਆ ਥਾਣ ਲੈਵੇ ਦੀ ਸਾਫ ਆਗੀ ਨਾੜਾ ਨੂੜਾ ਚੰਗੀਆਂ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ ਤੇ ਬਾਕੀ ਤਸੱਲੀ ਤੁਸੀਂ ਕਰਨੀ ਆਪਾਂ ਸਾਰੀ ਇਹਦੀ ਡਿਟੇਲ ਲੈ ਕੇ ਦੇਤੀ ਹੈਗੀ ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਇੱਕ ਗਾਂ ਇੱਧਰ ਆ ਗਈ ਇਹਦੀ ਵੀ ਆਪਾਂ ਡਿਟੇਲ ਲੈਣੇ ਆ ਇਹ ਤਾਜੀ ਸੂਣ ਵਾਲੀ ਆ ਤੇ ਚੰਗੇ ਦੁੱਧ ਵਾਲੀ ਹੈਗੀ ਤੇ ਡਿਟੇਲ ਆ ਪੈਸੇ ਦੀ ਵੀ ਲੈਣੇ ਆ ਦੀ ਕੀ ਡਿਟੇਲ ਹੈਗੀ ਤੇ ਦੂਜੇ ਨੰਬਰ ਤੇ ਇਹ ਹੈ ਬਈ ਹਾਂਜੀ ਬਈ ਦੂਜੇ ਨੰਬਰ ਇਹਦੀ ਕੀ ਡਿਟੇਲ ਹੈ ਕਿਹੜੇ ਸੂਏ ਸੁਣਾ ਨੇ ਇਹ ਬਈ ਕਹਿਣ ਨੂੰ ਤਾਂ ਆਪਾਂ ਮੇਂ ਤੀਜੇ ਗਈ ਆ ਬੰਦਾ ਪਰ ਦੂਜੇ ਸੂਏ ਸੋਣ ਵਾਲੀ ਅਗਲਾ ਆਪਾਂ ਮੇਂ ਤੀਜੇ ਮੰਨ ਲਏ ਹਨਾ ਅਸੀਂ ਆ ਵੀ ਅ ਰਿਜਨਲ ਦਾ ਮਤਲਬ ਕੋਈ ਦੂਜੇ ਸੂਏ ਤੋਂ ਹੁੰਦਾ ਹਨਾ ਹਾਂਜੀ ਹਾਂਜੀ ਠੀਕ ਆ ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀ ਪਹਿਲੇ ਸੂਏ ਹਾਂਜੀ ਆਪਣੇ ਕੋਲ ਹੀ ਸੀ ਕਿੰਨਾ ਕੁ ਦੁੱਧ ਪਾਇਆ ਨੇ ਇਹਨੇ 30 32 ਕਿਲੋ ਦੁੱਧ ਦਿੱਤਾ ਸੀ ਜੀ 30 ਤੋਂ 32 ਲੀਟਰ ਇਹਨੇ ਪਹਿਲੇ ਸੂਏ ਦੁੱਧ ਪਾਇਆ ਹਾਂਜੀ ਹਾਂਜੀ ਠੀਕ ਆ ਤੇ ਇਸ ਵਾਰ ਕੀ ਉਮੀਦ ਆ ਗਈ ਐਤ ਕੀ 35 ਤੋਂ ਪਲੱਸ ਚੱਲੂਗੀ ਠੀਕ ਆ ਵੀ ਫਿਰ ਤਾਂ ਇੰਨੀ ਤਾਂ ਚੱਲਣੀ ਚਾਹੀਦੀ ਆ ਨਾ ਹਾਂਜੀ ਹਾਂਜੀ ਬਹੁਤ ਵਧੀਆ ਫੀਡ ਅਗਨਵਾ ਕੇ ਪਾਈ ਵੀ ਹੈ ਜੀ ਆਪਣੀ ਘਰ ਦੀ ਜੀ ਠੀਕ ਆ ਹਾਂਜੀ ਤੇ ਇਹਦੇ ਹੁਣ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ ਇਹਦੇ ਜੀ 18 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ 18 ਨੂੰ ਐਸ ਨੂੰ ਹਾਂਜੀ ਤੇ ਆਪਾਂ ਹੁਣ 11 ਨੂੰ ਵੀਡੀਓ ਬਣਾ ਰਹੇ ਹਾਂ ਮਤਲਬ ਕਿ ਹਫਤਾ ਰਹਿੰਦਾ ਹਨ ਹਾਂਜੀ ਹਾਂਜੀ ਤੇ ਇਹਦਾ ਸੀਮਨ ਦਾ ਪਤਾ ਕੁਛ ਕਿਹੜਾ ਲੱਗਿਆ ਵਾ ਸੀਮਨ ਤੇ ਇਹਦੇ ਲੱਗਿਆ ਵਾ ਜੀ ਆਪਣਾ এবੀਐਸ ਦਾ ਹੈਮਰ ਲੱਗਿਆ ਵਾ ਜੀ ਅੱਛਾ এবੀਐਸ ਦਾ ਹੈਮਰ ਇਹਦੇ ਲੱਗਿਆ ਵਾ ਹੈਮਰ ਲੱਗਿਆ ਠੀਕ ਆ ਉਹ ਵੀ ਪੂਰਾ ਟਾਪ ਦਾ ਬੱਲਾ ਹੈਨਾ ਤੇ ਦੋਸਤੋ ਦੋਵਾਂ ਬਿਹੜਾਂ ਦੀ ਚੰਗੇ ਸੀਮਨ ਲੱਗੇ ਹੋਏ ਆਗੇ ਤੇ ਬਾਕੀ ਚੰਗਾ ਦੁੱਧ ਰਕਾਰਡ ਹੈ ਇਹਦਾ ਤੇ ਕੱਦ ਕਾਰਡ ਦੇ ਵਿੱਚ ਇਹ ਵੀ ਚੰਗੀ ਹੈਗੀ ਫੇਸ ਕੁਆਲਿਟੀ ਵੀ ਸੋਹਣੀ ਹੈ ਤੁਸੀਂ ਦੇਖ ਸਕਦੇ ਹੋ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਇਹਦਾ ਮੁੱਲ ਕਿੰਨਾ ਕਰੀਏ ਆਪਾਂ ਇਹਦਾ ਬਾਈ 1400 ਇਹਦਾ ਇੱਕ ਜਾਲੀ ਆ। ਹਾਂਜੀ। ਠੀਕ ਆ ਤੇ ਇਹਦਾ ਵੀ ਮੌਕੇ ਤੇ ਹੋ ਜੂਗਾ ਕੀ ਹੈ ਨਾ। ਬਾਕੀ ਹੋ ਜੂਗਾ ਮਾਨ ਸਰ। ਠੀਕ ਆ ਮੌਕੇ ਤੇ ਦੋਸਤੋ ਇਹਦਾ ਵੀ ਹੋ ਜੂਗਾ ਤੇ ਇਹਦਾ ਢੀੜਾ ਕਢਾ ਦੇ। ਆ ਲੈ ਬੱਟਾ। ਡਿਟੇਲ ਦੋਸਤੋ ਆਪਾਂ ਇਹਦੀ ਵੀ ਤਕਰੀਬਨ ਲੈਤੀ ਹੈਗੀ ਤੇ ਦੇਖ ਸਕਦੇ ਹੋ ਤੁਸੀਂ ਬਾਡੀ ਬੰਤਰ ਦੀ ਬਹੁਤ ਚੰਗੀ ਹੈ ਵੀ ਤੇ ਪੂਰੀ ਯਾਨੀ ਕਿ ਭਾਰੀ ਬਿਹੜ ਹੈਗੀ ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਵੀ ਬਹੁਤ ਚੌੜੀ ਹੈਗੀ ਤੇ ਆਰਡਰ ਦੇਖ ਸਕਦੇ ਹੋ ਆਰਡਰ ਬਹੁਤ ਚੰਗਾ ਨੇ। ਤਿਆਰ ਕਰਿਆ ਤੁਸੀਂ ਦੇਖ ਸਕਦੇ ਹੋ ਬਾਕੀ ਹਜੇ ਹਫਤਾ ਪਿਆਗਾ। ਗਾਵਾਂ ਦਾ ਨੱਤੰਗ ਮਤਲਬ ਕਿ ਆਰਡਰ ਤਿਆਰ ਕਰ ਦਿਆਂਗੀਆਂ ਘੰਟਿਆਂ ਦੇ ਹਿਸਾਬ ਨਾਲ ਤੇ ਥਣ ਦਾ ਸਾਈਜ਼ ਆ ਉਹ ਬਹੁਤ ਸੋਹਣਾ ਹੈਗਾ ਮੋਢ ਮੋਟਾ ਹੈਗਾ ਤੇ ਥੱਲੇ ਨੂੰ ਪਤਲਾ ਹੁੰਦਾ ਜਾਂਦਾ ਬਾਕੀ ਮੁਠੀ ਦੀ ਚਵਾਈ ਵਾਲੇ ਥਣਾਂ ਆਗੇ ਇਹਦੇ ਵੀ ਥਣ ਬਹੁਤ ਚੰਗੇ ਆ ਕੋਈ ਲੰਮੇ ਨਹੀਂ ਤੇ ਕੋਈ ਜ਼ਿਆਦੇ ਛੋਟੇ ਨਹੀਂ ਹੈਗੇ ਤੇ ਬਾਕੀ ਸਾਂਭੀ ਵਾਲੀ ਇਹ ਵੀ ਬਹੁਤ ਚੰਗੀ ਹੈਗੀ ਤੇ ਆਰਡਰ ਤੁਸੀਂ ਦੇ ਸਕਦੇ ਹੋ ਨਾੜਾ ਨੂੜਾ ਬਹੁਤ ਆ ਗਈਆਂ ਬਾਡੀ ਬਾਂਦਰ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਸੀਮਨ ਦੋਵਾਂ ਦੀ ਚੰਗਾ ਲੱਗਿਆ ਵਾ ਤੇ ਤਾਂ ਚ ਸਪੇਸ ਵੀ ਬਹੁਤ ਆ ਗਈ ਤੁਸੀਂ ਦੇਖ ਸਕਦੇ ਹੋ ਤੇ ਅਗਾੜੀ ਵੀ ਚੰਗੀ ਹੈ ਗਈ ਤੇ ਬਾਕੀ ਲੇਵਾ ਨੇ ਹਜੇ ਭਰਨਾ ਹੈ ਤਿਆਰੀ ਤਾਂ ਬਹੁਤ ਲੇਵਾ ਬਣਾਉਂਦੀ ਹੋਊਗਾ ਨਾ ਬਾਈ ਬਹੁਤ ਲਾਜਵਾ ਵੀ ਦਿਖਾਉ ਬਾਈ ਲੇਵਾ ਠੀਕ ਹੈ ਤਿਆਰੀ ਤਾਂ ਹੁਣ ਇਹਦੀ ਹੁਣ ਵੀ ਬਹੁਤ ਆ ਗਈ ਬਹੁਤ ਜਿਆਦਾ ਹੈ ਜੀ ਤੇ ਜਿਵੇਂ ਹਜੇ ਹਫਤਾ ਪਿਆਗਾ ਉਦੋਂ ਤਾਂ ਬਹੁਤ ਲੇਵਾ ਬਣਾਉਂਗੀ ਇਹ ਹਾਂਜੀ ਹਾਂਜੀ ਤੋਰ ਲਾ ਆਹ ਦੇਖੋ ਤੇ ਦਵਾਰੇ ਤੁਸੀਂ ਬਾਡੀ ਬਾਂਦਰ ਦੇਖ ਸਕਦੇ ਹੋ ਪਿਓਰ ਅਚਪ ਦੇ ਵਿੱਚ ਆ ਗਈ ਤੇ ਬੈਕ ਸਾਈਡ ਤੋਂ ਦੇਖ ਸਕਦੇ ਆਂ ਇਧਰੋਂ ਪਿੱਛੋਂ ਵੀ ਦੇਖ ਸਕਦੇ ਆਂ ਤੁਸੀਂ ਤੇ ਪੱਟਪੂੜਾ ਦੇਖ ਸਕਦੇ ਆਂ ਤੇ ਬਾਕੀ ਚੰਗੇ ਦੁੱਧ ਵਾਲੀ ਆਗੀ ਡਿਟੇਲ ਆਪਾਂ ਤੁਹਾਨੂੰ ਇਹਦੀ ਵੀ ਲੈਤੀ ਆ ਤੇ ਇਹਦੀ ਵੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ ਕੰਟੈਕਟ ਕਰਕੇ ਬਾਈ ਦੇ ਨਾਲ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਫੇਰ ਤੁਸੀਂ ਇਸ ਵੈੜ ਨੂੰ ਖਰੀਦ ਸਕਦੇ ਆਂ ਤੇ ਨਾਕ ਦੋਵੇਂ ਹੀ ਚੰਗੇ ਆ ਸਾਫ ਸੁਥਰੇ ਹੈਗੇ ਢਿੱਲਾ ਨੂੰ ਲੱਗਦਾ ਬਹੁਤ ਪਿੰਆ ਬਾਈ ਢਿੱਲਾ ਹਜੇ ਬਹੁਤ ਬਈਆ ਹੈ ਨਾ ਆ ਤਾਂ ਭਲਜੀ ਹੈ ਬਾਈ ਇੱਕ ਬਸੇ ਫਿਰ ਜੰਦੀ ਹੋਰ ਇਹ ਤਾਂ ਆਮ ਹੀ ਹੋ ਜਾਂਦੀ ਹੈ ਨਾ ਗਾਈਆਂ ਦੇ ਤੇ ਲੇਵਾ ਚੰਗਾ ਬਣਾਉਣਾ ਇਹਨੇ ਬਹੁਤ ਵਧੀਆ ਲੇਵਾ ਬਹੁਤ ਹੁਣੇ ਹੀ ਬਹੁਤ ਆ ਤੇ ਸਪੇਸ ਬਹੁਤ ਜ਼ਿਆਦਾ ਪਈ ਆ ਜੀ ਤੇ ਬੈਕ ਸਾਈਡ ਨੂੰ ਵੀ ਲੇਵਾ ਚੰਗਾ ਕੱਢਣਾ ਇਹਨੇ ਮੋਟਾ ਮੋਟਾ ਥਾਣਾ ਵੀ ਆ ਨਹੀਂ ਬਾਕੀ ਥਣ ਥਣ ਬਹੁਤ ਵਧੀਆ ਆ ਜੀ ਮਸ਼ੀਨ ਲਾਉਣੀ ਮਸ਼ੀਨ ਵਾਲੇ ਬੰਦਾ ਹੱਤੀ ਵਾਲੇ ਬਾਕੀ ਸਾਰੇ ਇੰਦੇ ਜ਼ਿਆਦੇ ਦੁੱਧ ਵਾਲੇ ਬਾਈ ਹੱਤੀ ਚਵਾਈ ਦੇਤੇ ਮਸ਼ੀਨ ਤੇ ਕਿਵੇਂ ਮਿਲਣਗੇ ਸਹੀ ਗੱਲ ਆ ਉ ਆਪਾਂ ਮਸ਼ੀਨ ਤੇ ਜਾਉਨੇ ਆ ਹਾਂ ਆਪਾਂ ਮਸ਼ੀਨ ਲੱਗੀ ਹੋਈ ਆਪਾਂ ਸਾਰਿਆਂ ਦੀ ਸਾਰਿਆਂ ਦੀ ਉ ਹੱਥੀ ਵੀ ਚੋ ਸਕਦੇ ਆ ਨਾ ਹੱਥੀ ਵੀ ਹੱਥੀ ਨੂੰ ਵੀ ਥਣ ਚੰਗਾ ਜੀ ਹੱਥੀ ਚਵਾਈ ਨੂੰ ਵੀ ਦੋਸਤੋ ਥਣ ਬਹੁਤ ਵਧੀਆ ਦੋਨਾਂ ਦੇ ਤੇ ਤੁਸੀਂ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ ਬਾਈਆਂ ਕੋਲ ਮਸ਼ੀਨ ਹੈਗੀ ਤੁਸੀਂ ਦੇਖ ਸਕਦੇ ਹੋ ਤੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਇੱਥੇ ਆ ਕੇ ਆਜੀ ਤਸੱਲੀ ਕਰਨੀ ਆ ਤੁਸੀਂ ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਵੜਾ ਨੂੰ ਖਰੀਦ ਸਕਦੇ ਹੋ ਤੇ ਵੀਡੀਓ ਦੇ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ